ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਵੀਨਾ ਗੋਇਲ ਮੈਮ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਨੈਵੀਗੇਟਰਸ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਵੀਨਾ ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।
ਵੀਨਾ ਮੈਮ, ਜੁਲਾਈ ਇਨਟੇਕ ਦੇ ਲਈ ਖਾਸ ਤੌਰ ਤੇ ਜਾਂ ਨਵੰਬਰ ਇਨਟੇਕ ਦੀ ਵੀ ਅਸੀਂ ਗੱਲ ਕਰ ਲਈਏ, GTE ਜਿਹੜਾ ਹੈ ਕਿਵੇਂ ਕਲੀਅਰ ਹੋਏਗਾ? ਹੁਣ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਨਵੇਂ ਵਿਦਿਆਰਥੀ ਰੱਖਣ? Funds ਦੀ ਰਿਕੁਆਇਰਮੈਂਟ ਵੀ ਜ਼ਰੂਰ ਦੱਸਿਓ, ਮਾਪੇ ਕੋਲੇ ਕਿੰਨੇ Funds ਹੋਣੇ ਚਾਹੀਦੇ ਨੇ, ਔਰ ਬਹੁਤ ਸਾਰੇ ਪੇਰੈਂਟਸ ਨੇ ਜਿਨ੍ਹਾਂ ਕੋਲੇ ਮਿਊਚੁਅਲ Funds ਨੇ ਅੱਜ ਕੱਲ੍ਹ ਜਾਂ FDs ਵਗੈਰਾ ਨੇ, ਕਿ ਉਹਨਾਂ ਨੂੰ ਵੀ ਉਹ ਫੰਡ ਸ਼ੋਅ ਦੇ ਲਈ ਇਸਤੇਮਾਲ ਕਰ ਸਕਦੇ ਨੇ? ਸੋ ਪੂਰੀ ਕਲੈਰਿਟੀ, ਕਿੰਨੇ ਕੁ ਦਿਨਾਂ ਦੇ ਵਿੱਚ GTE clear ਹੋਏਗਾ ਔਰ ਕੀ ਕੀ ਚਾਹੀਦਾ ਹੈ?
ਬੜਾ ਅੱਛਾ ਕੁਐਸਚਨ ਪੁੱਛਿਆ ਤੁਸੀਂ ਐਂਡ ਮੇਰੇ ਖਿਆਲ ਆਪਾਂ ਕਾਫੀ ਡਿਟੇਲ ਚ ਗੱਲ ਕਰਾਂਗੇ ਇਸ ਦੇ ਬਾਰੇ ਕਿ GTE ਇੱਕ ਇਹੋ ਜਿਹੀ ਚੀਜ਼ ਹੈ ਜਿੱਥੇ ਮੈਂ ਦੇਖਿਆ ਮੋਰ ਦੈਨ 50% ਸਟੂਡੈਂਟ ਅਟਕਦਾ ਹੈ। ਹੁਣ GTE ਦੀ ਕੀ ਰਿਕੁਆਇਰਮੈਂਟ ਹੈ? ਇੱਕ ਤੇ ਹੋ ਗਿਆ ਅਕੈਡਮਿਕ ਰਿਕੁਆਇਰਮੈਂਟ, ਜਿਹੜੀ ਸਟੂਡੈਂਟ ਦੀ ਰਿਕੁਆਇਰਮੈਂਟ ਹੈ ਕਿ ਉਹਦੀ ਇੰਨੀ ਪਰਸੈਂਟੇਜ ਹੋਣੀ ਚਾਹੀਦੀ ਹੈ, ਇਨਕਮ, ਮਤਲਬ ਉਹਦੇ ਜਿਹੜੇ ਆਈਲਟਸ ਚ ਬੈਂਡ ਇੰਨੇ ਹੋਣੇ ਚਾਹੀਦੇ, ਗੈਪ ਨਹੀਂ ਹੋਣਾ ਚਾਹੀਦਾ। ਉਹ ਤੇ ਇੱਕ ਇੱਕ ਰਿਕੁਆਇਰਮੈਂਟ ਹੋ ਗਈ ਕਿ ਪਰਸੈਂਟੇਜ 60 65 ਹੋਣੀ ਚਾਹੀਦੀ, ਆਈਲਟਸ 6 ਬੈਂਡ ਈਚ ਹੋਣਾ ਚਾਹੀਦਾ ਪਲੱਸ 2 ਵਾਸਤੇ, ਗ੍ਰੈਜੂਏਸ਼ਨ ਵਾਸਤੇ 6.5 ਹੋਣਾ ਚਾਹੀਦਾ। ਹੁਣ ਜਿਹੜੀ ਉਹਨਾਂ ਦੇ ਪੇਰੈਂਟਸ ਦਾ ਵੀ ਇੱਕ ਕਿਸਮ ਤੋਂ ਐਗਜ਼ਾਮ ਹੈ, ਜਿਹੜਾ ਮੈਂ ਕਹਿੰਦੀ ਆ ਕਿ ਬੱਚੇ ਦੇ ਨਾਲ ਪੇਰੈਂਟਸ ਦੇ, ਕਿਉਂਕਿ ਕਮਾਈ ਪੇਰੈਂਟਸ ਦੀ ਦੇਖਣੀ ਆ ਉਹਨਾਂ ਨੇ ਐਂਡ Funds ਪੇਰੈਂਟਸ ਦੇ ਦੇਖਣੇ ਆ। ਤੇ Funds ਜਿਹੜੇ ਆ ਤੁਹਾਡੇ ਬਹੁਤ ਅੱਛੇ ਹੋਣੇ ਚਾਹੀਦੇ ਆ। GTE ਜਿਹੜਾ ਹੈ, ਤੁਹਾਡੇ ਫਾਈਨੈਂਸ਼ੀਅਲ documents ਤੇ ਇਨਕਮ ਟੈਕਸ ਰਿਟਰਨ ਆ, ਇਹ ਮੇਨ ਪੇਪਰ ਚਾਹੀਦੇ। ਉਹਦੇ ਬਾਅਦ ਜਿਹੜੇ ਰਿਲੇਟਡ ਪੇਪਰ ਵੀ ਮੰਗ ਸਕਦੇ ਆ। ਹੁਣ ਇਹਦੇ ਵਿੱਚ ਕੀ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਹੈ income tax return, income tax return last 2 years ਦੀ ਚਾਹੀਦੀ ਹੈ ਔਰ ਕੋਈ ਕੋਈ university 3 ਸਾਲ ਦੀ ਵੀ ਮੰਗ ਸਕਦੀ ਹੈ, ਬਟ ਮੈਕਸਿਮਮ 2 ਸਾਲ ਦੀ ਮੰਗਦੀ ਆ। 2 ਇਅਰਸ ਦੀ ਕਈ ਵਾਰੀ ਕੀ ਦੇਖਿਆ ਗਿਆ ਕਿ ਪੇਰੈਂਟਸ ਇੱਕੋ ਸਾਲ 'ਚ ਦੋਨੋਂ ਭਰਵਾ ਦਿੰਦੇ ਆ, ਉਹ ਨਹੀਂ ਚੱਲਦੀ। ਸੇਮ ਕੈਲੰਡਰ ਈਅਰ 'ਚ ਨਹੀਂ ਹੋਣੀ ਚਾਹੀਦੀ। ਪਿਛਲੇ ਸਾਲ ਮੈਂ ਜਿਹੜਾ ਸਾਲ ਚਲਿਆ ਗਿਆ, ਜਿਹੜਾ ਅਸੈਸਮੈਂਟ ਈਅਰ, ਹਜੇ ਪਿਛਲੇ ਸਾਲ ਵਾਲੀ ਭਰੀ ਜਾ ਰਹੀ ਹੈ ਔਰ ਨੈਕਸਟ ਈਅਰ ਦੀ ਵੀ ਭਰੀ ਜਾਏਗੀ ਤੇ ਇਹ ਸੇਮ ਕੈਲੰਡਰ ਈਅਰ ਹੋ ਜਾਏਗਾ। ਇਹਦੀ ਦੋ ਚਾਰ ਯੂਨੀਵਰਸਿਟੀਆਂ ਐਕਸੈਪਟ ਕਰ ਰਹੀਆਂ, ਲੇਕਿਨ ਬਹੁਤ ਜ਼ਿਆਦਾ ਯੂਨੀਵਰਸਿਟੀਆਂ ਐਕਸੈਪਟ ਨਹੀਂ ਕਰਦੇ। ਇਸ ਕਰਕੇ ਸੇਮ ਕੋਸ਼ਿਸ਼ ਕਰੋ ਸੇਮ ਕੈਲੰਡਰ ਈਅਰ ਦੀ ਨਾ ਹੋਏ। ਐਂਡ ਫਿਰ ਤੁਹਾਡੇ ਜਦ ਤੁਸੀਂ ਜੌਬ ਕਰ ਰਹੇ ਹੋ ਤੇ ਜੌਬ ਦੇ ਰਿਲੇਟਡ ਤੁਹਾਨੂੰ ਪ੍ਰੂਫ ਦੇਣੇ ਪੈਣਗੇ, ਫਾਰਮ 16 ਜਾਂ ਜੋ ਵੀ ਪੇਪਰ ਤੁਹਾਡੇ ਆ। ਬਟ ਜਿਹੜੇ ਬਿਜ਼ਨਸਮੈਨ ਹੈ, ਉਹਨਾਂ ਦਾ ਪੇਰੈਂਟ ਜਿਹੜੇ MSME ਦੇ ਦਿੰਦੇ ਸੀ, ਉਹ ਖਾਲੀ ਕੱਲਾ ਨਹੀਂ ਚੱਲਦਾ। ਉਹਦੇ ਨਾਲ ਤੁਹਾਨੂੰ GST ਦਾ ਵੀ ਆਪਣਾ ਦੇਣਾ ਪਏਗਾ ਜੇ ਹੈ, ਜਾਂ ਫਿਰ ਕਰੰਟ ਅਕਾਊਂਟ ਸਟੇਟਮੈਂਟ ਜਾਂ ਜੋ ਵੀ ਪ੍ਰੂਫ ਹੈ ਬਿਜ਼ਨਸ ਦੇ, ਉਹ ਦੇਣੇ ਪੈਣਗੇ। ਇਹ ਸਾਰੇ documents ਜਿਹੜੇ ਹੈ, ਜੋ ਵੀ ਮਤਲਬ ਇਨਕਮ ਤੋਂ ਰਿਲੇਟਡ documents ਹੈ, ਉਹ ਤੁਹਾਨੂੰ ਸਾਰੇ ਦੇਣੇ ਪੈਣਗੇ। ਉਹਨਾਂ ਨੂੰ ਸੈਟੀਸਫਾਈ ਕਰਨਾ ਪਏਗਾ ਕਿ ਸਾਰੇ ਮਤਲਬ ਇਹ ਬੱਚਾ genuine ਜਾ ਰਿਹਾ, ਸਾਡੇ ਕੋਲ ਜਿਹੜੇ ਹੈ ਇਹਨੂੰ ਪੜ੍ਹਾਉਣ ਵਾਸਤੇ ਇਨਕਮ ਠੀਕ ਹੈ। ਫਾਈਨੈਂਸ਼ੀਅਲ ਤੇ ਆਪਾਂ ਦਿਖਾਣਾ ਹੀ ਆ। ਫਾਈਨੈਂਸ਼ੀਅਲ 3 ਮੰਥ ਓਲਡ ਹੋਣੇ ਚਾਹੀਦੇ ਆ। ਉਹਦੇ ਵਿੱਚ ਵੀ ਜੇ ਫੰਡਸ ਤੁਹਾਡੇ ਛੋਟੇ ਛੋਟੇ ਫੰਡਸ ਦਿਖਾਏ ਹੋਏ ਆ, ਜਿੱਦਾਂ ਪੇਰੈਂਟਸ ਸੇਵਿੰਗ ਕਰਦੇ ਆ, ਸਮਝੋ 40 ਲੱਖ ਫੰਡ ਦਿਖਾਣੇ ਜਾਂ 45 ਦਿਖਾਣੇ ਆ, ਵਟਐਵਰ, ਤੇ ਉਹਦੇ ਵਿੱਚ ਕਈ ਵਾਰੀ ਪੇਰੈਂਟਸ ਹਰ ਸਾਲ 5-7 ਲੱਖ ਰੁਪਇਆ ਜਮ੍ਹਾਂ ਕਰਾਉਂਦੇ ਰਹਿੰਦੇ ਆ, 2-4 ਲੱਖ ਜਮ੍ਹਾਂ ਕਰਾਉਂਦੇ ਰਹਿੰਦੇ ਆ। ਉੱਦਾਂ ਦੀ ਛੋਟੀ ਛੋਟੀ ਸੇਵਿੰਗ ਆਉਂਦੀਆਂ ਤੇ ਉਹ ਜ਼ਿਆਦਾ ਅੱਛੀ ਆ। ਹੁਣ ਤੁਸੀਂ ਇੱਕ ਕੁਐਸਚਨ ਪੁੱਛਿਆ ਸੀਗਾ ਕਿ ਬਾਕੀ ਹੋਰ ਕਿਹੜੇ ਕਿਹੜੇ ਕਿਸਮ ਦੀ ਜਿਹੜੇ ਮਿਊਚੁਅਲ ਫੰਡ ਵਗੈਰਾ ਐਕਸੈਪਟ ਹੁੰਦੇ ਆ ਕਿ ਨਹੀਂ। ਜਿਹੜਾ Australia ਦੇ ਵਿੱਚ saving account plus fixed deposits, ਇਹ ਦੋ ਚੱਲਦੀਆਂ। ਇਹਦੇ ਇਲਾਵਾ ਬੈਂਕ ਲੋਨ, ਬੱਚਾ ਆਪਣੀ ਐਜੂਕੇਸ਼ਨ ਲੋਨ ਲੈ ਸਕਦਾ। ਸਮਝੋ ਉਹਦਾ PPF 'ਚ ਰੱਖਿਆ, ਉਹਦਾ ਮਿਊਚੁਅਲ ਫੰਡ 'ਚ ਜਾਂ ਕਿਸੇ ਵੀ ਹੋਰ ਕਿਸਮ ਦੀ ਸੇਵਿੰਗ 'ਚ ਰੱਖਿਆ, ਇਹ ਕਿਸਾਨ ਵਿਕਾਸ ਪੱਤਰ, ਪੋਸਟ ਆਫਿਸ ਸੇਵਿੰਗਸ, ਕਾਫੀ ਕੁਛ ਹੈ। ਉਹ ਤੁਹਾਨੂੰ ਜਿਹੜਾ ਮੈਚੁਰ ਕਰਾ ਕੇ ਸੇਵਿੰਗ ਅਕਾਊਂਟ 'ਚ ਪਾਉਣਾ ਪਏਗਾ, ਫਿਰ ਉਹ ਐਕਸੈਪਟੇਬਲ ਹੈ। ਮਤਲਬ ਉਹਦੇ ਵਿੱਚ ਇਹ ਨਹੀਂ ਕਿ 3 ਮਹੀਨੇ ਪੁਰਾਣਾ ਚਾਹੀਦਾ, ਉਹ ਆਲਰੇਡੀ ਤੁਹਾਡੇ ਕੋਲ ਪੁਰਾਣਾ ਪੈਸਾ ਰੱਖਿਆ ਹੈ, ਜਿਹੜਾ ਕਿ ਤੁਸੀਂ ਆਪਣੇ ਜਿਹੜਾ ਮੇਨ ਤੁਹਾਡਾ ਅਕਾਊਂਟ ਹੈ, ਸੇਵਿੰਗ ਅਕਾਊਂਟ, ਉਹਦੇ ਵਿੱਚ ਤੁਸੀਂ ਟ੍ਰਾਂਸਫਰ ਕਰਾ ਰਹੇ ਹੋ। That means ਅਸੀਂ ਪੁਰਾਣਾ ਅਕਾਊਂਟ ਦਾ ਪ੍ਰੂਫ ਲਾ ਕੇ, ਕਿਉਂਕਿ ਉਹ ਐਕਸੈਪਟੇਬਲ ਨਹੀਂ ਹੈ ਔਰ ਸੇਵਿੰਗ ਅਕਾਊਂਟ ਐਕਸੈਪਟੇਬਲ ਸੋਰਸ ਹੈ, ਤੇ ਇਹਦੇ ਵਿੱਚ ਟ੍ਰਾਂਸਫਰ ਕਰਾ ਕੇ ਇਹਦੀ ਸਟੇਟਮੈਂਟ ਲਾਵਾਂਗੇ ਤੇ ਇਸ ਦੇ ਨਾਲ ਉਹ ਪੁਰਾਣਾ ਅਕਾਊਂਟ ਹੁੰਦਾ ਹੈ। ਤੇ ਇਸ ਤਰ੍ਹਾਂ ਇਹ ਜਿਹੜਾ ਬੱਚੇ ਦਾ GTE ਦਾ ਕਲੀਅਰ ਹੈ। ਹੁਣ GTE ਦਾ ਖਾਲੀ ਫਾਈਨੈਂਸ਼ੀਅਲਸ ਹੀ ਨਹੀਂ ਹੈ। ਇਹ ਹੋਣ ਦੇ ਬਾਅਦ ਫਿਰ university ਕਾਲ ਕਰਦੀ ਹੈ ਬੱਚੇ ਨੂੰ। ਫਿਰ ਸਟੂਡੈਂਟ ਤੋਂ ਐਕਸਪੈਕਟ ਕੀਤਾ ਜਾਂਦਾ ਹੈ ਕਿ ਉਹਨੂੰ ਆਪਣੇ ਕੋਰਸ ਦੇ ਬਾਰੇ ਜਾਣਕਾਰੀ ਹੈ, ਜਿਹੜੇ ਕੋਰਸ 'ਚ ਜਾ ਰਿਹਾ ਉਹਨੂੰ ਸਪਾਂਸਰ ਕੌਣ ਕਰ ਰਿਹਾ, ਉਹਦੇ ਪੇਰੈਂਟਸ ਦੀ ਇਨਕਮ ਕੀ ਹੈ, ਕਿਹੜੇ ਕੋਰਸ 'ਚ ਜਾ ਰਿਹਾ ਔਰ ਉਸ ਕੋਰਸ ਨੂੰ ਕਰਕੇ ਉਹ ਫਿਊਚਰ 'ਚ ਕੀ ਕਰੇਗਾ। ਇਹ ਸਾਰੇ ਚੀਜ਼ਾਂ ਤੋਂ ਜੇ ਉਹ ਸੈਟੀਸਫਾਈ ਹੁੰਦੇ, ਫਿਰ GTE clear ਹੁੰਦਾ ਹੈ। ਅਦਰਵਾਈਜ਼ GTE ਕਿਸੇ ਵੀ ਜਗ੍ਹਾ ਫਸ ਸਕਦਾ ਹੈ। ਜਦ ਬੱਚੇ ਦਾ ਇੰਟਰਵਿਊ ਕਲੀਅਰ ਨਾ ਹੋਏ, ਫਿਰ ਵੀ GTE ਫਸ ਸਕਦਾ ਹੈ।
ਚਲੋ, ਬਿਲਕੁਲ ਠੀਕ ਹੈ ਜੀ। ਸੋ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਵੀਨਾ ਗੋਇਲ ਮੈਮ ਨੇ ਸਾਡੇ ਨਾਲ ਸਾਂਝੀ ਕੀਤੀ ਹੈ ਸਟੂਡੈਂਟਸ ਦੇ GTE clear ਦੇ ਲਈ। ਵੀਨਾ ਮੈਮ, ਤੁਸੀਂ ਤਾਂ ਹਫਤੇ 'ਚ ਵੀ GTE clear ਕਰਾ ਦਿੰਦੇ ਹੋ, ਉਹ ਕਿਸ ਤਰ੍ਹਾਂ ਹੁੰਦਾ ਹੈ?
ਹਫਤੇ ਕੀ 4 ਦਿਨ ਚ ਵੀ ਕਲੀਅਰ ਕਰਾ ਸਕਦੇ ਹਾਂ ਜੇ ਬੱਚੇ ਦੇ documents ਸਾਰੇ ਆ। ਉਹ ਅਸੀਂ ਤੇ ਡਾਕੂਮੈਂਟ ਭੇਜਨੇ ਆ। ਭੇਜਣ ਦੇ ਬਾਅਦ ਕਿ ਤੁਹਾਡੇ ਰਿਲੇਸ਼ਨ ਕਿੱਦਾਂ ਦੇ ਆ university ਰੈਪਸ ਦੇ ਨਾਲ, ਔਰ ਤੁਸੀਂ ਉਹਨਾਂ ਨੂੰ ਜੇ ਮੰਨ ਲਓ ਹਰ ਫਾਈਲ ਕਿਊ 'ਚ ਲੱਗਦੀ ਹੈ, ਜੇ ਤੁਹਾਡੇ ਰਿਲੇਸ਼ਨ ਵਧੀਆ, ਤੁਸੀਂ ਉਹਨਾਂ ਨੂੰ ਸਮਝਾ ਸਕਦੇ ਹੋ, ਤੇ ਉਹ ਨੈਚੁਰਲ ਹੈ GTE ਜਲਦੀ ਕਲੀਅਰ ਹੋ ਜਾਂਦੀ ਹੈ। ਇਹ ਕਾਫੀ ਚੀਜ਼ਾਂ ਮੈਟਰ ਕਰਦੀਆਂ। ਤੁਸੀਂ 4-5 ਦਿਨ ਚ ਵੀ ਕਲੀਅਰ ਕਰਾ ਸਕਦੇ ਹੋ, ਬਸ documents ਦੇਣੇ ਆ ਪੂਰੇ।
ਜੀ। ਚਲੋ, thank you so much. So screen ਤੇ ਨੰਬਰ ਹੈ, ਸਾਰੇ ਵਿਦਿਆਰਥੀ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਰਕੇ ਵੀਨਾ ਮੈਮ ਨਾਲ ਗੱਲ ਕਰ ਸਕਦੇ ਨੇ। ਕੋਈ ਵੀ ਕਨਫਿਊਜ਼ਨ ਹੈ, ਕੋਈ ਵੀ ਕਲੈਰਿਟੀ ਹੈ, ਤੇ ਵੀਨਾ ਮੈਮ ਨਾਲ ਗੱਲ ਕਰਕੇ ਤੁਸੀਂ ਜ਼ਰੂਰ ਫੈਸਲਾ ਕਰੋ। Thank you so much, Veena.
Thank you.